ਆਪਣੀ ਭੈਣ ਦਾ ਵੀ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਬੀਬੀ ਭੱਠਲ ਜੀ ਦਾ। ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਮੈਂ ਰਿਕੁਐਸਟ ਕੀਤੀ, ਮੈਂ ਤੁਹਾਡਾ ਜ਼ਿਲ੍ਹਾ ਹੈ, ਸਾਰੇ ਪੰਜਾਬ 'ਚ ਤੁਹਾਡਾ ਨਾਂ ਹੈ, ਇੱਥੇ ਤੁਹਾਡਾ ਇੱਕ ਪੈਰ ਹੀ ਪੈਣਾ ਜਿਹੜਾ ਇੱਕ ਮੈਸੇਜ ਹੁੰਦਾ ਬਹੁਤ ਵੱਡਾ, ਲੋਕਾਂ ਵਾਸਤੇ ਮੈਸੇਜ ਹੁੰਦਾ, ਉਹ ਵੀ ਆਇਆ। ਤਬੀਅਤ ਨਾ ਠੀਕ ਹੋਣ ਦੇ ਬਾਵਜੂਦ ਮੈਂ ਇਹਨਾਂ ਨੂੰ ਤੇ ਗੁਜ਼ਾਰਿਸ਼ ਕੀਤੀ ਸੀ ਪੂਰਾ ਦਿਨ ਹੀ ਨਾਲ ਰਹੋ। ਇਹਨਾਂ ਕਿਹਾ ਕਿ ਮੈਂ ਜਦੋਂ ਲੰਚ ਵਾਲਾ ਪ੍ਰੋਗਰਾਮ, ਉਸ ਤੋਂ ਬਾਅਦ ਅਗਲੇ ਪ੍ਰੋਗਰਾਮਾਂ 'ਚ ਤੁਹਾਡੇ ਨਾਲ ਰਵਾਂਗੀ। ਸੋ ਸਾਰੇ ਹੀ ਮੇਰੇ ਆਏ ਵੀਰਾਂ ਭੈਣਾਂ ਨੂੰ ਮੈਂ ਗੁਜ਼ਾਰਿਸ਼ ਕਰਨੀ ਹੈ ਕਿ ਇੱਥੇ ਹੀ ਆਪ ਨੇ ਜਨਮ ਲਿਆ ਸੀ ਇਸ ਜ਼ਿਲ੍ਹੇ ਦੇ ਵਿੱਚੋਂ ਪੱਕੋ ਸਾਹਿਬ, ਤੇ ਇਸੇ ਚੋਂ ਹੀ ਆਪਾਂ ਇਹਨਾਂ ਨੂੰ ਜੜ੍ਹੋਂ ਉਖੇੜਨਾ। ਇਹ ਹੁਣ ਮੇਰੀ ਬੇਨਤੀ ਸੁਣ ਲਓ, ਨਿਰਾ PhD ਹੈ ਝੂਠ ਬੋਲਣ ਦੀ ਕੇਜਰੀਵਾਲ ਤੇ ਭਗਵੰਤ। ਇਹ ਨਿਰਾ ਝੂਠ ਬੋਲ ਸਕਦੇ ਸੀ, ਕੁਫਰ ਤੋਲ ਸਕਦੇ ਸੀ, ਇੱਕ ਭੰਡ ਹੈ ਸੀ, ਇੱਕ ਭੰਡ ਨੂੰ ਅਸੀਂ ਸੀਰੀਅਸਲੀ ਲਿਆ। ਅੱਜ ਬਹੁਤ ਵੱਡੀ ਸਾਨੂੰ ਕੀਮਤ ਅਦਾ ਕਰਨੀ ਪਈ। ਅੱਜ ਜਦੋਂ ਮੈਂ ਅਸੈਂਬਲੀ 'ਚ ਭੈਣ ਜੀ ਬੈਠਾ ਹੁੰਦਾ, ਉੱਥੇ ਕਈ ਦਫਾ ਇਹ ਵੀ ਰਹੇ ਨੇ ਮੇਰੇ ਵਾਲੀ ਜਗ੍ਹਾ ਤੇ ਲੀਡਰ ਆਫ ਆਪੋਜੀਸ਼ਨ। ਸਹੀ ਮਾਇਨੇ 'ਚ ਇਹਦਾ ਚਿਹਰਾ ਥੋੜਾ ਵੇਖ ਕੇ ਸਾਨੂੰ ਲੱਗਦਾ ਨਹੀਂ ਇਹ ਮੁੱਖ ਮੰਤਰੀ। ਕਿੱਥੇ ਵੇਖੋ ਸਰਦਾਰ ਪ੍ਰਤਾਪ ਸਿੰਘ ਕੈਰੋਂ, ਸਾਰੀਆਂ ਸ਼ਖਸੀਅਤਾਂ, ਭਾਵੇਂ ਸਰਦਾਰ ਸੁਰਜੀਤ ਸਿੰਘ ਰਹੇ ਹੋਣ ਬਰਨਾਲਾ ਸਾਹਿਬ, ਭਾਵੇਂ ਸਰਦਾਰ ਪ੍ਰਕਾਸ਼ ਸਿੰਘ ਰਹੇ ਹੋਣ, ਭਾਵੇਂ ਕੈਪਟਨ ਸਾਹਿਬ ਜਾਂ ਸਾਡੀ ਭੈਣ ਰਹੀ ਹੋਵੇ, ਸਰਦਾਰ ਬੇਅੰਤ ਸਿੰਘ ਜੀ ਰਹੇ, ਗਿਆਨੀ ਜ਼ੈਲ ਸਿੰਘ ਜੀ ਰਹੇ, ਕਿੱਥੇ ਗਿਆਨੀ ਗੁਰਮੁਖ ਸਿੰਘ ਮੁਸਾਫਰ ਜੀ, ਕਿੱਥੇ ਭਾਰਗਵ ਸਾਹਿਬ ਰਹੇ, ਤੋ ਕਿੱਥੇ ਭੀਮ ਸੈਨ ਸੱਚੇ ਜੀ ਰਹੇ, ਕਿੱਥੇ ਉਹ ਪਰਸਨੈਲਿਟੀ, ਕਿੱਥੇ ਇਹ ਬੰਦਾ ਹੈ ਜਾਪਦਾ ਜੈਸਾ ਬਿਲਕੁਲ ਹੀ ਜਾਂ ਅੰਬ ਦੀ ਗਿਟਕ ਚੂਪ ਕੇ ਸੁੱਟੀ ਹੁੰਦੀ ਹੈ, ਇਹੋ ਜਿਹਾ ਤੁਹਾਨੂੰ। ਕੋਈ ਇਹਦੇ 'ਚ ਲਿਆਕਤ ਨਹੀਂ, ਕੋਈ ਇਹਦੇ 'ਚ ਕਾਬਲੀਅਤ ਨਹੀਂ, ਕੋਈ ਇਹਦੇ 'ਚ ਬੰਦਿਆਂ ਵਾਲਾ ਕਾਰਨਾਮਾ ਨਹੀਂ। ਤੋ ਮੈਂ ਤੁਹਾਨੂੰ ਬੇਨਤੀ ਇਹ ਕਰਨੀ ਆ, ਬਾਬਾ ਜੀ, ਸਾਡੇ ਵੀਰ ਬਾਬਾ ਜੀ, ਕੋਟਲੀ ਸਾਹਿਬ, ਸਾਰੇ ਹੁਣੇ ਆਏ ਨੇ। ਤੋ ਮੈਂ ਤੁਹਾਨੂੰ ਲੰਬਾ ਨਾ ਜਾਂਦਾ ਹੋਇਆ ਬੇਨਤੀ ਇਹ ਕਰਨੀ ਹੈ ਕਿ ਹੁਣ ਮੋਰਚੇ ਸਾਂਭ ਲਈਏ, 2-3 ਦਿਨ ਹਾਊਸ ਟੂ ਹਾਊਸ ਲਾ ਲਈਏ ਇਮਾਨਦਾਰੀ ਨਾਲ। ਵੇਖੋ, ਇੱਕ ਮੈਂ ਤੁਹਾਨੂੰ ਦੱਸਾਂ, ਬਰਨਾਲੇ ਦੀ ਜਿੱਤ ਪੰਜਾਬ ਦੀ ਜਿਹੜੀ ਕਾਂਗਰਸ ਹੈ, ਇਹਨੂੰ ਸੁਰਜੀਤ ਕਰੇ। ਇੱਥੋਂ ਹੀ ਕਾਂਗਰਸ ਨੇ ਇੱਕ ਵਾਰ ਫੇਰ ਇਹ ਬੂਟਾ ਜਿਹੜਾ ਇੱਥੋਂ ਲੱਗੇਗਾ ਨਾ, ਇਹ ਸਾਰੇ ਪੰਜਾਬ 'ਚ ਇਸ ਨੇ ਅੱਗੇ ਚੱਲਣਾ ਹੈ। ਤੋ ਮੇਰੀ ਗੁਜ਼ਾਰਿਸ਼ ਹੈ ਕਿ ਆਪਣਾ ਤਗੜੇ ਹੋ ਕੇ ਹੱਲਾ ਮਾਰੋ। ਆਹੀ ਅਖੀਰਲੇ ਦਿਨ ਹੈ। ਮੈਂ ਬਹੁਤ ਸਾਰੀਆਂ ਬਾਈ ਇਲੈਕਸ਼ਨਾਂ ਇਹਨਾਂ ਨਾਲ ਲੜ ਕੇ ਵੇਖੀਆਂ, ਬੇਈਮਾਨਾਂ ਦੀ ਜਮਾਤ ਜਿਹੜੀ ਇਹ ਅਖੀਰਲੇ 48 ਘੰਟਿਆਂ ਦੀ ਬੇਈਮਾਨੀ ਕਰਦੇ ਜਿੰਨੀ ਹੈ, ਕਿਉਂਕਿ ਸਾਡੇ ਜਿਹੜੇ ਮਦਦਗਾਰ ਆਏ ਨੇ, ਉਹਨਾਂ ਨੇ ਬਾਹਰ ਚਲੇ ਜਾਣੇ, ਆਊਟਸਾਈਡਰਸ ਨੇ, ਇਹਨਾਂ ਨੇ ਪੁਲਿਸ ਤੇ ਗੁੰਡਾ ਅਨਸਰ ਵਿੱਚ ਹਲਕੇ ਦੇ ਬੂਥਾਂ ਤੇ ਵਾੜ ਦੇਣੇ ਨੇ ਤੇ ਕਈ ਕਿਸਮ ਦੇ ਇਹਨਾਂ ਨੇ ਇੱਥੇ ਇਸ ਕਿਸਮ ਦੇ ਹਰਕਤਾਂ ਕਰਨ ਦੀ ਕੋਸ਼ਿਸ਼ ਕਰਨੀਆਂ ਇਲੈਕਸ਼ਨ ਜਿੱਤਣ ਦੀਆਂ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਾਹਰਲਿਆਂ ਨੇ ਤੇ ਬਾਹਰ ਹੀ ਜਾਣਾ ਹੁੰਦਾ, ਅਖੀਰ ਤੁਹਾਡੇ ਸਿਰ ਤੇ ਹੀ ਇਲੈਕਸ਼ਨ ਲੜੀ ਜਾਣੀ ਜਿਹੜੇ ਬੂਥਾਂ ਦੇ ਵਿੱਚ ਬੈਠੇ। ਸੋ ਮੈਂ ਪੂਰਨ ਮੈਨੂੰ ਆਸ ਹੈ ਕਿ ਸਾਰੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਇੰਸ਼ੋਰ ਕਰਾਂਗੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ, ਤੁਹਾਡੇ ਉਮੀਦਵਾਰ ਨੇ। ਇੱਕ ਵੇਖੋ ਵੱਡੀ ਖੁਸ਼ੀ ਦੀ ਗੱਲ, ਕਿਸੇ ਵੱਡੇ ਬੰਦੇ ਨੂੰ ਨਹੀਂ ਉਤਾਰਿਆ ਗਿਆ, ਇੱਕ ਲੋਕਲ ਵਰਕਰ ਨੂੰ ਉਤਾਰਿਆ, ਜਿਹੜਾ 2.5 ਸਾਲਾਂ ਦੇ ਵਿੱਚ ਤੁਹਾਡੀ ਹਰ ਖੁਸ਼ੀ ਤੇ ਗਮੀ ਵਿੱਚ ਤੁਹਾਡੇ ਨਾਲ ਕਦਮ ਨਾਲ ਕਦਮ ਰਲਾ ਕੇ, ਮੋਢੇ ਨਾਲ ਮੋਢਾ ਰਲਾ ਕੇ ਚੱਲਦਾ ਸੀ। ਸਾਰੇ ਵਰਕਰ ਸਾਥੀਆਂ ਦੀ ਸਰਬਸੰਮਤੀ ਸੀ ਕਿ ਤੁਸੀਂ ਜੀ ਸਰਦਾਰ ਕੁਲਦੀਪ ਸਿੰਘ ਢਿੱਲੋਂ ਜੀ ਨੂੰ ਹੀ ਇੱਥੋਂ ਕਾਂਗਰਸ ਦੀ ਟਿਕਟ ਦਿਓ। ਸੋ ਤੁਹਾਡੀ ਰਿਕਮੈਂਡੇਸ਼ਨ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਤੋ ਮੈਨੂੰ ਪੂਰਨ ਆਸ ਹੈ ਕਿ ਜਿਹੜਾ ਤੁਸੀਂ ਵਚਨ ਦਿੱਤਾ ਕਿ ਟਿਕਟ ਸਾਡੇ ਮੁਤਾਬਕ ਦਿਓ, ਰਿਜ਼ਲਟ ਤੁਹਾਡੇ ਮੁਤਾਬਕ ਕੱਢ ਕੇ ਦਾਂਗੇ। ਤੋ ਹੁਣ ਅਸੀਂ ਚਾਹਾਂਗੇ ਕਿ ਰਿਜ਼ਲਟ ਪੰਜਾਬ ਦੇ ਮੁਤਾਬਕ ਕੱਢ ਕੇ ਦਿਓ, ਸਾਡੇ ਮੁਤਾਬਕ ਨਹੀਂ। ਸਮੁੱਚਾ ਪੰਜਾਬ ਚਾਹੁੰਦਾ। ਇਹ ਜਿਹੜੀ ਸਿਉਂਕ ਲੱਗੀ ਸਾਨੂੰ, ਤੁਹਾਨੂੰ ਪਤਾ ਸਿਉਂਕ ਜਿਹੜੀ ਹੁੰਦੀ, ਚੰਗੀ ਤੋਂ ਚੰਗੀ ਲੱਕੜ, ਬਿਹਤਰ ਤੋਂ ਬਿਹਤਰ ਲੱਕੜ ਜੀ, ਉਹਦੀਆਂ ਚੁਗਾਠਾਂ ਨੂੰ ਵੀ ਖਾ ਜਾਂਦੀ। ਡਾਇਬਟੀਜ਼ ਆਪਾਂ ਕਹਿੰਦੇ, ਸ਼ੂਗਰ, ਅੱਜ ਕੱਲ੍ਹ ਜਿਹਨੂੰ ਸ਼ੂਗਰ ਹੋ ਜਾਂਦੀ ਹੈ ਆਦਮੀ ਨੂੰ, ਉਹਦੀਆਂ ਹੱਡੀਆਂ ਜਿਹੜੀਆਂ ਨੇ ਹੌਲੀ ਹੌਲੀ ਬ੍ਰਿਟਲ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦੀਆਂ। ਤੋ ਇਹ ਜਿਹੜੇ ਨੇ ਪੰਜਾਬ ਨੂੰ ਸਿਉਂਕ ਵਰਗਾ ਲੱਗੇ। ਪੰਜਾਬ ਦੀ ਆਰਥਿਕ ਢਾਂਚਾ, ਪੰਜਾਬ ਦਾ ਆਪਸੀ ਭਾਈਚਾਰਾ, ਹਰ ਪਾਸਿਓਂ ਇਹਨਾਂ ਨੇ ਸਾਨੂੰ ਕਮਜ਼ੋਰ ਕਰਨਾ ਸ਼ੁਰੂ ਕੀਤਾ ਹੈ। ਤਾਂ ਮੈਂ ਬਰਨਾਲੇ ਦੇ ਸੂਝਵਾਨ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤਕੜੇ ਹੋ ਕੇ ਹੱਲਾ ਮਾਰੋ ਤੇ ਕਾਂਗਰਸ ਨੂੰ ਜਿਤਾਓ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।